ਨਮਸਕਾਰ ਦੋਸਤੋ, ਅੱਜ ਆਪਾਂ ਜ਼ਿੰਦਗੀ ਤੇ ਪੈਸੇ ਦੀ ਕਹਾਣੀ ਦਾ ਦਸਵਾਂ ਭਾਗ ਪੜ੍ਹਾਂਗੇ। ਜਦ ਨਵੀ ਦੀ ਮਾਂ ਨੇ ਫੋਨ ਚੁੱਕਿਆ ਤਾਂ ਅਰੁਣ ਨੇ ਆਪਣੀ ਪਤਨੀ ਨੂੰ ਕਿਹਾ, ਸਰੋਜ, ਮੈਂ ਥੋੜ੍ਹੀ ਦੇਰ ਲਈ ਬਾਹਰ ਜਾ ਰਿਹਾ, ਮੰਮੀ ਨੂੰ। ਨਵੀ ਦੀ ਮਾਂ ਅੱਖਾਂ ਵਿੱਚ ਹੰਝੂ ਭਰ ਕੇ ਬੈਠੀ ਹੋਈ ਗੇਟ ਵੱਲ ਦੇਖੀ ਜਾ ਰਹੀ ਸੀ, ਜਿਵੇਂ ਉਸ ਨੂੰ ਪਤਾ ਸੀ ਕਿ ਅਰੁਣ ਆਉਣ ਵਾਲਾ ਹੋਵੇ। ਥੋੜ੍ਹੀ ਦੇਰ ਬਾਅਦ ਗੇਟ ਖੜਕਿਆ ਤਾਂ ਉਸਨੇ ਗੇਟ ਖੋਲ੍ਹਿਆ। ਅਰੁਣ ਨੂੰ ਸਾਹਮਣੇ ਦੇਖ ਕੇ ਉਸਦੀ ਆਵਾਜ਼ ਹੀ ਬੰਦ ਹੋ ਗਈ। ਅਰੁਣ ਨੇ ਪੈਰੀਂ ਹੱਥ ਲਾਇਆ ਤੇ ਉਸ ਦੇ ਮੂੰਹ ਤੋਂ ਉਸ ਲਈ ਕੋਈ ਆਸ਼ੀਰਵਾਦ ਨਾ ਨਿਕਲ ਸਕਿਆ। ਉਸਨੇ ਅਰੁਣ ਨੂੰ ਮੋਢਿਆਂ ਤੋਂ ਪਕੜ ਲਿਆ ਤੇ ਇੱਕ ਪਲ ਲਈ ਉਸ ਵੱਲ ਅੱਖਾਂ ਗੱਡ ਕੇ ਤੱਕਿਆ ਤੇ ਫਿਰ ਉਸ ਨੂੰ ਆਪਣੀ ਬਾਹਾਂ ਵਿੱਚ ਘੁੱਟ ਲਿਆ ਤੇ ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗ ਗਈ। ਦੋ ਤਿੰਨ ਮਿੰਟ ਤੱਕ ਉਸ ਦਾ ਰੋਣਾ ਰੁਕਿਆ ਨਾ। ਅਰੁਣ ਨੇ ਹੀ ਕਿਹਾ, ਮੰਮੀ, ਅੱਗੇ ਚੱਲ ਕੇ ਗੱਲ ਕਰਦੇ ਹਾਂ, ਕਿਉਂਕਿ ਅਰੁਣ ਸਮਝ ਚੁੱਕਾ ਸੀ ਕਿ ਕੋਈ ਖਾਸ ਗੱਲ ਹੈ ਜਿਸ ਕਰਕੇ ਨਵੀ ਦੀ ਮੰਮੀ ਦਾ ਇਹ ਹਾਲ ਹੈ। ਨਵੀ ਦੀ ਮਾਂ ਤੇ ਅਰੁਣ ਨਵੀ ਦੀ ਹਾਲਤ ਨੂੰ ਲੈ ਕੇ ਟੈਨਸ਼ਨ ਵਿੱਚ ਸਨ। ਕੀ ਕਰੀਏ, ਕੀ ਨਾ, ਕਿਸ ਕੋਲ ਜਾਈਏ? ਅਰੁਣ ਨੇ ਆਪਣੇ ਇੱਕ ਦੋ ਦੋਸਤਾਂ ਨਾਲ ਗੱਲ ਵੀ ਕੀਤੀ। ਇੱਕ ਦੋਸਤ ਨੇ ਕਹਿ ਦਿੱਤਾ ਸੀ ਕਿ ਮਾਨਸਿਕ ਰੋਗੀ ਹਸਪੀਟਲ ਦਿਖਾ ਲਓ। ਅਰੁਣ ਨੂੰ ਵੀ ਇਹ ਸਲਾਹ ਬਿਲਕੁਲ ਠੀਕ ਲੱਗੀ। ਨਵੀ ਨੂੰ ਕੋਈ ਬਿਮਾਰੀ ਤਾਂ ਨਹੀਂ, ਸਗੋਂ ਜੀਤੀ ਦੇ ਜਾਣ ਕਰਕੇ ਨਵੀ ਦੀ ਦਿਮਾਗੀ ਸੰਤੁਲਨ ਵਿਗੜ ਗਿਆ ਹੈ। ਅਰੁਣ ਨਵੀ ਨੂੰ ਮਾਨਸਿਕ ਰੋਗੀ ਹਸਪੀਟਲ ਲੈ ਗਿਆ ਤੇ ਦਵਾਈ ਦਵਾਈ ਨਾਲ ਨਵੀ ਆਮ ਨਾਲੋਂ ਥੋੜ੍ਹਾ ਜ਼ਿਆਦਾ ਸੌਣ ਲੱਗ ਪਿਆ। ਅਰੁਣ ਨੇ ਨੌ ਤੋਂ ਬਾਰਾਂ ਤਰੀਕ ਤੱਕ ਸ਼ਾਮ ਨੂੰ ਟਾਈਮ ਕੱਢ ਕੇ ਫਲੈਟ ਦਾ ਕਿਰਾਇਆ ਇਕੱਠਾ ਕਰਨਾ ਤੇ ਨਵੀ ਦੇ ਘਰ ਫੜਾ ਜਾਣਾ। ਅਰੁਣ ਨੇ ਕਿਰਾਇਆ ਦੇ ਕੇ ਜਾਣਾ, ਨਵੀ ਨੇ ਫੜ ਕੇ ਉਸ ਤਰ੍ਹਾਂ ਹੀ ਰੱਖ ਲੈਣਾ। ਅਰੁਣ ਨੇ ਕਹਿਣਾ, ਯਾਰ, ਗਿਣ ਤਾਂ ਲਿਆ ਕਰ। ਨਵੀ ਨੇ ਹੱਸ ਕੇ ਕਹਿਣਾ, ਤੂੰ ਮੇਰੇ ਦੋਸਤੀ 'ਤੇ ਸ਼ੱਕ ਕਰਦਾ। ਨਵੀ ਦੀ ਹਾਲਤ ਵਿੱਚ ਕਾਫੀ ਸੁਧਾਰ ਹੋ ਚੁੱਕਿਆ ਸੀ। ਨਵੀ ਅਰੁਣ ਨਾਲ ਫਲੈਟ ਦਾ ਕਿਰਾਇਆ ਲੈਣ ਲਈ ਵੀ ਚਲਿਆ ਜਾਂਦਾ ਸੀ। ਨਵੀ ਕਦੇ-ਕਦੇ ਤਾਂ ਇਕੱਲਾ ਵੀ ਕਿਰਾਇਆ ਲੈ ਆਉਂਦਾ ਸੀ। ਭਾਵੇਂ ਅਰੁਣ ਨੇ ਕਦੇ ਇਹ ਨਹੀਂ ਸੀ ਜਤਾਇਆ ਕਿ ਉਸਦਾ ਕੰਮ ਕੋਈ ਉਸਦੇ ਵਾਂਗ ਆਮਦਨ ਨਹੀਂ ਦਿੰਦਾ ਤੇ ਨਾ ਹੀ ਉਸਨੇ ਕਦੇ ਆਪਣੇ ਕੰਮ ਵਿੱਚੋਂ ਟਾਈਮ ਕੱਢ ਕੇ ਕਿਰਾਇਆ ਇਕੱਠਾ ਕਰਨ ਬਾਰੇ ਕੋਈ ਗੱਲ ਕੀਤੀ ਸੀ। ਇਸ ਬਾਰੇ ਨਵੀ ਅਕਸਰ ਸੋਚਦਾ। ਇੱਕ ਦਿਨ ਇਹੀ ਲਾਬੀ ਵਿੱਚ ਬੈਠਾ-ਬੈਠਾ ਇਹਨਾਂ ਸਵਾਲਾਂ-ਜਵਾਬਾਂ ਵਿੱਚ ਆਪ ਹੀ ਉਲਝਿਆ ਹੋਇਆ ਸੀ ਤੇ ਮਾਂ ਕੋਲ ਆ ਕੇ ਬੈਠ ਗਈ। ਮਾਂ ਨੇ ਅਰੁਣ ਨੂੰ ਪੁੱਛ ਲਿਆ, ਬੇਟਾ, ਕਿੰਨਾ ਖ਼ਿਆਲ ਵਿੱਚ ਗੁੰਮਾ ਹੋਇਆ ਏਂ? ਅਰੁਣ ਬਾਰੇ ਸੋਚ ਰਿਹਾ ਸੀ। ਉਹ ਆਪਣੀ ਕਿੰਨੀ ਮਦਦ ਕਰਦਾ ਹੈ, ਮੈਂ ਉਸ ਲਈ ਕਦੇ ਕੁਝ ਨਹੀਂ ਕੀਤਾ। ਆਪਣੇ ਤਾਂ ਹਾਲਾਤ ਹੀ ਹੁਣ ਸੁਧਰੇ ਆ। ਹਾਂ, ਫਿਰ ਹੁਣ ਉਸ ਲਈ ਕੁਝ ਕਰੀਏ। ਮੈਂ ਸੋਚਦਾਂ ਉਸ ਨੂੰ ਪੁੱਛ ਲਵਾਂ ਕਿ ਉਸ ਨੂੰ ਕਿਸੇ ਚੀਜ਼ ਦੀ ਜ਼ਰੂਰਤ ਏ ਤਾਂ ਦੱਸ ਦੇਵੇ। ਉਹ ਤਾਂ ਠੀਕ ਹੈ, ਪਰ ਮੈਂ ਸੋਚਦੀ ਹਾਂ ਕਿ ਉਸਦੀ ਮਦਦ।
ਨਵੀ ਦੇ ਮੰਮੀ ਕਹਿੰਦੇ ਕਹਿੰਦੇ ਰੁਕ ਗਏ ਤੇ ਫਿਰ ਬੋਲੇ, ਅਰੁਣ ਦੀ ਪਤਨੀ ਪ੍ਰੈਗਨੈਂਟ ਆ। ਅਰੁਣ ਉਸ ਨੂੰ ਜਦ ਵੀ ਡਾਕਟਰ ਕੋਲ ਚੈੱਕਅਪ ਲਈ ਲੈ ਕੇ ਜਾਂਦਾ ਤਾਂ ਹਮੇਸ਼ਾ ਬਾਈਕ ਉੱਪਰ ਹੀ ਲੈ ਕੇ ਜਾਂਦਾ। ਇਉਂ ਕਰ, ਪਹਿਲਾਂ ਤਾਂ ਉਹਨੂੰ ਕੋਈ ਗੱਡੀ ਲੈ ਕੇ ਦੇ। ਠੀਕ ਹੈ ਮੰਮੀ, ਮੈਂ ਹੁਣ ਫੋਨ ਕਰ ਦਿੰਦਾ। ਨਹੀਂ, ਫੋਨ ਨਾ ਕਰ, ਉਹਨੂੰ ਨਾਲ ਲੈ ਜਾ ਤੇ ਸ਼ੋਅਰੂਮ ਤੋਂ ਗੱਡੀ ਕਢਾ ਕੇ ਉਸਦੇ ਹੱਥ ਵਿੱਚ ਚਾਬੀ ਫੜਾ ਦੇ। ਠੀਕ ਐ ਮੰਮੀ, ਨਾਲੇ ਹੁਣ ਤੇਰੇ ਲਈ ਵੀ ਕੁੜੀ ਦੇਖਣੀ ਐ। ਮਾਂ ਨੇ ਮੌਕਾ ਦੇਖ ਕੇ ਗੱਲ ਕੀਤੀ ਤੇ ਆਪਣੇ ਦਿਲ ਦੀ ਗੱਲ ਕਹਿ ਦਿੱਤੀ। ਪਰ ਨਵੀ ਨੇ ਮਾਂ ਦੀ ਗੱਲ ਦਾ ਕੋਈ ਜਵਾਬ ਨਾ ਦੇ ਕੇ ਅਰੁਣ ਨੂੰ ਫੋਨ ਲਗਾ ਲਿਆ। ਉਧਰ ਤੋਂ ਅਰੁਣ ਬੋਲਿਆ, ਹਾਂ ਨਵੀ ਯਾਰ, ਕੰਮ ਸੀ, ਕਦੋਂ ਆ ਸਕਦਾ? ਹੁਣੇ ਆਉਣਾ। ਨਹੀਂ ਨਹੀਂ, ਜਦ ਤੇਰੇ ਕੋਲ ਟਾਈਮ ਹੋਇਆ। ਚੱਲ ਫਿਰ ਕੱਲ੍ਹ ਆਉਣਾ, ਸੁਬਹ ਹੀ। ਓਕੇ, ਕਹਿ ਕੇ ਨਵੀ ਨੇ ਫੋਨ ਕੱਟ ਦਿੱਤਾ। ਅਗਲੇ ਦਿਨ ਨੌ ਦਸ ਕੁ ਵਜੇ ਅਰੁਣ ਨਵੀ ਕੋਲ ਆ ਗਿਆ। ਕੁਝ ਹੀ ਦੇਰ ਵਿੱਚ ਨਵੀ ਦੀ ਬਾਈਕ ਤੇ ਉਹ ਗੱਡੀਆਂ ਦੇ ਸ਼ੋਅਰੂਮ ਵਿੱਚ ਪਹੁੰਚ ਗਏ। ਨਵੀ ਨੇ ਅਰੁਣ ਤੋਂ ਗੱਡੀ ਪਸੰਦ ਕਰਵਾ ਲਈ ਤੇ ਗੱਡੀ ਲੈਣ ਦੀ ਪੂਰੀ ਕਾਰਵਾਈ ਅਰੁਣ ਦੇ ਨਾਂ ਕਰਵਾ ਕੇ ਚਾਬੀ ਅਰੁਣ ਦੇ ਹੱਥ ਫੜਾ ਦਿੱਤੀ। ਅਰੁਣ ਨੇ ਨਵੀ ਨੇ ਇੱਕ ਦੂਜੇ ਨੂੰ ਗਲਵੱਕੜੀ ਪਾ ਲਈ। ਗਲਵੱਕੜੀ ਛੱਡ ਕੇ ਅਰੁਣ ਨੇ ਨਵੀ ਨੂੰ ਕਿਹਾ, ਦੇਖ ਨਵੀ, ਮੈਂ ਇਹ ਗੱਡੀ ਨਹੀਂ ਲੈ ਸਕਦਾ। ਨਵੀ ਬੋਲਿਆ, ਦੇਖ ਇਹ ਕੋਈ ਐਨੀ ਕੋਸਟਲੀ ਵੀ ਨਹੀਂ, ਮੈਂ ਆਪਣੇ ਯਾਰ ਲਈ ਕੁਝ ਵੀ ਕਰ ਸਕਦਾ ਹਾਂ। ਤੂੰ ਤਾਂ ਕੁਝ ਵੀ ਕਰ ਸਕਦਾ ਆਪਣੇ ਯਾਰ ਲਈ, ਪਰ ਮੈਂ ਨਹੀਂ ਚਾਹੁੰਦਾ ਕਿ ਮੈਂ ਗੱਡੀ 'ਤੇ ਫਿਰਾਂ ਤੇ ਮੇਰਾ ਯਾਰ ਉਂਝ ਹੀ, ਇਸ ਲਈ ਇਹ ਗੱਡੀ ਤੂੰ ਹੀ ਰੱਖ। ਨਹੀਂ, ਇਹ ਤੇਰੀ ਹੈ, ਅਗਲੇ ਹਫ਼ਤੇ ਟਾਈਮ ਕੱਢ ਲਈਂ, ਆਪਾਂ ਇੱਕ ਹੋਰ ਲੈ ਲੈਣੀ ਹੈ। ਆਹ ਹੋਈ ਨਾ ਗੱਲ। ਤੇ ਫਿਰ ਉੱਥੋਂ ਘਰ ਜਾਣ ਲੱਗੇ ਤਾਂ ਅਰੁਣ ਨੇ ਨਵੀ ਨੂੰ ਕਿਹਾ, ਨਵੀ ਘਰ ਚੱਲ ਹੁਣ। ਨਹੀਂ, ਮੈਂ ਹੁਣ ਇੱਧਰ ਘਰ ਹੀ ਜਾਵਾਂਗਾ, ਫਿਰ ਕਿਸੇ ਦਿਨ ਮੈਂ ਤੇ ਮੰਮੀ ਪਾਰਟੀ ਲੈਣ ਆਵਾਂਗੇ। ਤੂੰ ਵੀ ਯਾਰ, ਕਹਿ ਕੇ ਅਰੁਣ ਹੱਸ ਪਿਆ ਤੇ ਨਵੀ ਨੇ ਵੀ ਸਮਾਈਲ ਕੀਤੀ। ਨਵੀ ਆਪਣੀ ਬਾਈਕ ਤੇ ਆਪਣੇ ਘਰ ਚੱਲ ਪਿਆ। ਅਰੁਣ ਗੱਡੀ ਤੇ ਆਪਣੇ ਘਰ ਚੱਲ ਪਿਆ। ਅਰੁਣ ਨੇ ਗੱਡੀ ਗਲੀ ਵਿੱਚ ਖੜ੍ਹੀ ਕਰਕੇ ਗੇਟ ਤੇ ਆ ਕੇ ਬੋਲਿਆ, ਆਓ ਸਾਰੇ ਬਾਹਰ ਆ ਜਾਓ। ਸਾਰੇ ਬਾਹਰ ਆ ਗਏ ਤਾਂ ਅਰੁਣ ਗੱਡੀ ਕੋਲ ਪਹੁੰਚ ਕੇ ਬੋਲਿਆ, ਇਹ ਤੁਹਾਡੇ ਸਾਰਿਆਂ ਲਈ ਤੋਹਫ਼ਾ। ਇੰਨੀ ਮਹਿੰਗੀ ਗੱਡੀ! ਸਾਰਿਆਂ ਦੇ ਮੂੰਹ ਖੁੱਲ੍ਹੇ ਹੀ ਰਹਿ ਗਏ। ਤਾਂ ਦੋਸਤੋ, ਅੱਜ ਦੀ ਕਹਾਣੀ ਦੇ ਵਿੱਚ ਬਸ ਇੰਨਾ ਹੀ। ਤਾਂ ਮਿਲਦੇ ਹਾਂ ਜ਼ਿੰਦਗੀ ਤੇ ਪੈਸੇ ਦੀ ਕਹਾਣੀ ਦੇ ਗਿਆਰ੍ਹਵੇਂ ਭਾਗ ਵਿੱਚ।